ਪੁਲਿਸ ਵਰਦੀ ਉੱਤੇ ਅਣਗਿਣਤ ਦਾਗ ਲਵਾਉਣ ਵਾਲਾ ਤਤਕਾਲੀ SHO ਇੰਸਪੈਕਟਰ sita ram, ਉਸ ਦੇ ਸਾਰੇ ਪੁੱਠੇ ਕਾਰਨਾਮਿਆਂ ਦਾ ਪੂਰਾ ਸੱਚ ਕੀ ਹੈ? ਇਸ ਰਿਪੋਰਟ ਦੇ ਵਿੱਚ ਤੁਹਾਨੂੰ ਉਸ ਦੇ ਕੀਤੇ ਹੋਏ ਗੁਨਾਹਾਂ ਦੀ ਇੱਕ ਲੰਮੀ ਸੂਚੀ ਹੈ ਜਿਹੜੀ ਉਸ ਦੇ ਵਿੱਚੋਂ ਕੁਝ ਬਹੁ ਚਰਚਿਤ ਕੇਸਾਂ ਦਾ ਹਵਾਲਾ ਦੇ ਕੇ ਜਾਣਕਾਰੀ ਸਾਂਝੀ ਕਰਾਂਗੇ। ਹਾਲ ਦੀ ਘੜੀ ਦੇ ਵਿੱਚ ਉਸ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਇਸ ਵਕਤ ਉਸ ਦੀ ਉਮਰ ਵੀ 80 ਸਾਲ ਹੋ ਚੁੱਕੀ ਹੈ, ਪਰ ਉਸ ਵੇਲੇ ਦੇ ਸੀਨੀਅਰ IPS ਅਧਿਕਾਰੀਆਂ ਦੇ ਨਾਲ ਮਿਲ ਕੇ ਉਸਨੇ ਕਿਹੜੇ-ਕਿਹੜੇ ਕਾਰਨਾਮੇ ਕੀਤੇ ਜਿਸ ਦੇ ਨਾਲ ਪੰਜਾਬ ਦੇ ਬੇਕਸੂਰ ਨੌਜਵਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ, ਅਗਵਾ ਤੇ ਲਾਪਤਾ ਕੀਤੇ ਗਏ ਨੌਜਵਾਨ, ਇੱਥੋਂ ਤੱਕ ਕਿ ਸ਼ਹੀਦ ਭਗਤ ਸਿੰਘ ਦੇ ਭਾਣਜੇ ਨੂੰ ਅਗਵਾ ਤੇ ਲਾਪਤਾ ਕਰਨ ਦੇ ਕੇਸ ਵਿੱਚ ਵੀ ਸ਼ਾਮਲ ਸੀ ਇਹ ਇੰਸਪੈਕਟਰ sita ram. ਹੁਣ ਦੱਸਦੇ ਹਾਂ ਕਿ ਇਸ ਨੂੰ ਜਿਹੜੀ ਉਮਰ ਕੈਦ ਦੀ ਸਜ਼ਾ ਹੋਈ ਹੈ ਉਸ ਕੇਸ ਕਿਸ ਕੇਸ ਦੇ ਵਿੱਚ ਹੋਈ ਹੈ ਔਰ ਸ਼ਹੀਦ ਭਗਤ ਸਿੰਘ ਦੇ ਭਾਣਜੇ ਨੂੰ ਅਗਵਾ ਤੇ ਲਾਪਤਾ ਕਰਨ ਦੇ ਮਾਮਲੇ ਵਿੱਚ ਇਹ ਕਿਵੇਂ ਸ਼ਾਮਲ ਸੀ। ਦਰਅਸਲ ਖਾੜਕੂਵਾਦ ਸਮੇਂ ਸਰਹੱਦੀ ਜ਼ਿਲ੍ਹਾ ਤਰਨਤਾਰਨ ਵਿੱਚ ਖੌਫ ਦੇ ਨਾਂ ਨਾਲ ਜਾਣਿਆ ਜਾਂਦਾ ਸੀ sita ram, ਕਿਉਂਕਿ ਇਸ ਦੇ ਸੀਨੀਅਰ ਅਧਿਕਾਰੀ ਸੀ ਜਿਹੜੇ ਪੁਲਿਸ ਦੇ, ਉਸ ਦੇ ਨਾਲ ਐਸੀ ਮਿਲੀ ਭੁਗਤ ਸੀ ਕਿ ਜਦੋਂ ਵੀ ਕਿਸੇ ਬੇਕਸੂਰ ਨੌਜਵਾਨ ਨੂੰ ਨਿਸ਼ਾਨਾ ਬਣਾਉਣਾ ਹੁੰਦਾ ਸੀ ਤਾਂ sita ram ਵੱਡੇ ਅਫਸਰਾਂ ਦੀ ਪਹਿਲੀ ਪਸੰਦ ਹੁੰਦਾ ਸੀ। ਮੋਹਾਲੀ 'ਚ CBI ਦੀ ਅਦਾਲਤ ਵੱਲੋਂ 6 ਫਰਵਰੀ 1993 ਨੂੰ ਤਰਨਤਾਰਨ ਦੇ ਗੁਲਾਲੀਪੁਰ ਤੇ ਬਾਹਮਣੀਵਾਲਾ ਦੇ ਦੋ ਨੌਜਵਾਨਾਂ ਨੂੰ ਚੁੱਕ ਕੇ ਝੂਠੇ ਮੁਕਾਬਲੇ 'ਚ ਜਿਸ ਸਾਬਕਾ ਇੰਸਪੈਕਟਰ sita ram ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ, ਉਸ ਸਮੇਂ ਦੇ ਵਿਵਾਦਤ ssp ajit singh sandhu ਦੇ ਨਾਲ ਦਾ ਖਾਸਮ ਖਾਸ ਮੰਨਿਆ ਜਾਂਦਾ ਸੀ। ਅਜੀਤ ਸਿੰਘ ਸੰਧੂ ਉਹ SSP ਸੀ ਤਰਨਤਾਰਨ ਇਲਾਕੇ ਦੇ ਵਿੱਚ ਜਿਸ ਦੇ ਹੋਰ ਬੜੇ ਕਾਰਨਾਮੇ ਨੇ, ਇੱਥੋਂ ਤੱਕ ਕਿ jaswant singh khalra ਦੇ ਨਾਲ ਤੇ ਹੋਰ ਵੱਡੇ ਜਿਹੜੇ ਕਾਰਕੁਨ ਸੀ ਜਿਹੜੇ ਲੋਕਾਂ ਦੇ ਲਈ ਲੜਦੇ ਸੀ, ਮਨੁੱਖੀ ਅਧਿਕਾਰਾਂ ਦੀ ਰਾਖੀ ਕਰਦੇ ਸੀ, ਉਹ ਉਹਨਾਂ ਦੀ ਨਜ਼ਰ ਦੇ ਵਿੱਚ ਇੱਕ ਤਰ੍ਹਾਂ ਦੇ ਦੁਸ਼ਮਣ ਸੀ। ਇਸ ਤੋਂ ਇਲਾਵਾ ਬਹੁਤ ਸਾਰੇ ਮੁਕਾਬਲਿਆਂ ਦੇ ਕੇਸਾਂ 'ਚ ਵੀ ਇਹ ਸ਼ਾਮਲ ਰਿਹਾ sita ram. ਹੋਰ ਤਾਂ ਹੋਰ ਭਾਰਤ ਦੀ ਆਜ਼ਾਦੀ ਲਈ ਫਾਂਸੀ ਦਾ ਰੱਸਾ ਚੁੰਮਣ ਵਾਲੇ ਸ਼ਹੀਦ ਭਗਤ ਸਿੰਘ ਦੇ ਭਾਣਜੇ ਕੁਲਜੀਤ ਸਿੰਘ ਢੋਟ ਨੂੰ ਜੁਲਾਈ 1999 'ਚ ਹੁਸ਼ਿਆਰਪੁਰ ਦੇ ਇਲਾਕੇ 'ਚ ਚੁੱਕ ਕੇ ਲਾਪਤਾ ਕਰਨ ਵਾਲੀ ਪਾਰਟੀ 'ਚ ਵੀ sita ram ਸ਼ਾਮਲ ਪਾਇਆ ਗਿਆ ਸੀ। ਸ਼ਹੀਦ ਭਗਤ ਸਿੰਘ ਦੇ ਭਾਣਜੇ ਨੂੰ ਅਗਵਾ ਕਰਕੇ ਬਾਅਦ ਵਿੱਚ ਹਥਿਆਰਾਂ ਦੀ ਬਰਾਮਦਗੀ ਲਈ ਲਿਜਾਣ ਸਮੇਂ ਭੱਜ ਜਾਣ ਦੀ ਕਹਾਣੀ ਘੜ ਕੇ ਉਸ ਆਧਾਰ ਤੇ ਲਾਪਤਾ ਕਰ ਦਿੱਤਾ ਗਿਆ। ਬਾਅਦ ਵਿੱਚ ਮਈ 2014 ਨੂੰ ਸੈਸ਼ਨ ਜੱਜ ਹੁਸ਼ਿਆਰਪੁਰ ਵੱਲੋਂ sita ram ਸਮੇਤ 3 ਪੁਲਿਸ ਅਧਿਕਾਰੀਆਂ ਨੂੰ 5-5 ਸਾਲ ਦੀ ਉਸ ਕੇਸ ਦੇ ਵਿੱਚ ਸਜ਼ਾ ਵੀ ਸੁਣਾਈ ਗਈ। ਘੱਟ ਸਜ਼ਾ ਦੇ ਫੈਸਲੇ ਖਿਲਾਫ ਪਰਿਵਾਰ ਨੇ ਉੱਚ ਅਦਾਲਤ 'ਚ ਅਪੀਲ ਦਾਖਲ ਕੀਤੀ ਸੀ। ਇਸੇ ਤਰ੍ਹਾਂ ਵਲਟੋਹਾ ਪਿੰਡ ਦੇ ਸੁਰਜੀਤ ਸਿੰਘ ਨੂੰ ਵੀ 1993 ਵਿੱਚ ਚੁੱਕ ਕੇ ਇੱਕ ਹੋਰ ਨੌਜਵਾਨ ਨਾਲ ਝੂਠੇ ਮੁਕਾਬਲੇ 'ਚ ਮਾਰ ਕੇ ਜਦੋਂ ਪੋਸਟਮਾਰਟਮ ਕਰਵਾਉਣ ਲਈ ਸਿਵਲ ਹਸਪਤਾਲ ਲਿਜਾਇਆ ਗਿਆ ਤਾਂ ਸੁਰਜੀਤ ਸਿੰਘ ਸਾਹ ਲੈ ਰਿਹਾ ਸੀ, ਜਿਸ ਤੇ ਡਾਕਟਰਾਂ ਨੇ ਉਸ ਦਾ ਇਲਾਜ ਸ਼ੁਰੂ ਕਰ ਦਿੱਤਾ, ਪਰ sita ram ਉਸ ਨੂੰ ਹਸਪਤਾਲ 'ਚੋਂ ਦੁਬਾਰਾ ਚੁੱਕ ਕੇ ਮਾਰ ਕੇ ਫਿਰ ਪੋਸਟਮਾਰਟਮ ਲਈ ਲੈ ਆਇਆ ਸੀ। ਇਸ ਤਰ੍ਹਾਂ ਦੇ ਪੁੱਠੇ ਕਾਰਨਾਮੇ ਕਰਦਾ ਰਿਹਾ ਇਹ sita ram, ਜਿਸ ਨੂੰ ਹੁਣ ਉਮਰ ਕੈਦ ਦੀ ਸਜ਼ਾ ਹੋਈ ਹੈ।
ਇਸ ਕੇਸ ਦੀ ਬਹੁਤ ਚਰਚਾ ਰਹੀ ਤੇ ਅਖਬਾਰਾਂ ਦੀਆਂ ਖਬਰਾਂ ਦੇ ਆਧਾਰ ਤੇ ਸੁਪਰੀਮ ਕੋਰਟ ਦੇ ਹੁਕਮਾਂ ਤੇ ਸੀਬੀਆਈ ਨੇ ਸੀਤਾ ਰਾਮ ਤੇ ਹੋਰਨਾਂ ਖਿਲਾਫ ਕਤਲ ਦਾ ਮੁਕੱਦਮਾ ਦਰਜ ਕੀਤਾ ਤੇ 1998 ਚ ਸੀਤਾ ਰਾਮ ਤੇ ਹੋਰਨਾਂ ਨੂੰ ਅੰਮ੍ਰਿਤਸਰ ਸੈਸ਼ਨ ਅਦਾਲਤ ਨੇ ਉਮਰ ਕੈਦ ਦੀ ਸਜ਼ਾ ਸੁਣਾਈ ਸੀ। ਪਰ 10 ਸਾਲ ਜੇਲ੍ਹ 'ਚ ਰਹਿਣ ਉਪਰੰਤ ਹਾਈ ਕੋਰਟ ਨੇ 2008 'ਚ ਸ਼ੱਕ ਦਾ ਆਧਾਰ ਤੇ ਸਬੂਤਾਂ ਦੀ ਘਾਟ ਕਾਰਨ ਸੀਤਾ ਰਾਮ ਤੇ ਹੋਰਨਾਂ ਨੂੰ ਬਰੀ ਕਰ ਦਿੱਤਾ। ਪੀੜਤ ਧਿਰ ਦੇ ਵਕੀਲ ਐਡਵੋਕੇਟ ਸਰਬਜੀਤ ਸਿੰਘ ਵੇਰਕਾ ਨੇ ਜੋ ਮੀਡੀਆ ਨਾਲ ਗੱਲਬਾਤ ਕੀਤੀ, ਉਸ ਵਿੱਚ ਦੱਸਿਆ ਕਿ ਸਵਾਲ ਇਹ ਪੈਦਾ ਹੁੰਦਾ ਹੈ ਕਿ 6 ਫਰਵਰੀ 1993 ਨੂੰ ਬਣਾਏ ਮੁਕਾਬਲੇ, ਜਿਸ ਨੂੰ ਹੁਣ ਅਦਾਲਤ ਨੇ ਝੂਠਾ ਕਰਾਰ ਦਿੱਤਾ, ਵਿੱਚ ਪੁਲਿਸ ਨੇ ਇੱਕ ALR rifle, 2 magazine, 36 ਕਾਰਤੂਸ ਤੇ ਐਂਟੀ ਟੈਂਕ ਬੰਬ ਤੇ 10 ਡੈਟੋਨੇਟਰ ਤੇ 10 ਕਿਲੋ ਬਰੂਦ ਤੇ ਤਾਰਾਂ ਫਿਊਜ਼ ਦੀ ਬਰਾਮਦਗੀ ਵੀ ਦਿਖਾਈ ਸੀ। ਪਰ ਹੁਣ ਸਾਬਤ ਹੁੰਦਾ ਹੈ ਕਿ ਪੁਲਿਸ ਨੇ ਇਹ ਹਥਿਆਰ ਆਪਣੇ ਕੋਲੋਂ ਪਾਏ ਸਨ। ਇਸੇ ਤਰ੍ਹਾਂ ਉਸ ਸਮੇਂ ਤਰਨਤਾਰਨ ਪੁਲਿਸ ਨੇ ਮਰਨ ਵਾਲਿਆਂ ਜਿਵੇਂ ਕਿ ਗੁਰਦੇਵ ਸਿੰਘ ਤੇ ਸੁਖਵੰਤ ਸਿੰਘ ਨੂੰ 300 ਕਤਲ, ਅਗਵਾ, ਫਿਰੌਤੀ ਦੇ ਕੇਸਾਂ 'ਚ ਲੋੜੀਂਦੇ ਦੱਸਿਆ ਸੀ, ਪਰ ਅਦਾਲਤੀ ਕਾਰਵਾਈ ਦੌਰਾਨ ਇੱਕ ਵੀ ਕੇਸ ਸਾਬਤ ਨਹੀਂ ਸੀ ਕਰ ਸਕੇ। ਇਸ ਤਰ੍ਹਾਂ ਝੂਠੇ ਕੇਸ ਪਾ ਦਿੱਤੇ ਜਾਂਦੇ ਸਨ ਬੇਕਸੂਰ ਨੌਜਵਾਨਾਂ ਦੇ ਉੱਤੇ। ਹੋਰ ਤੇ ਹੋਰ ਸਹਿ ਦੋਸ਼ੀ ਕਸ਼ਮੀਰ ਸਿੰਘ ਗਿੱਲ, ਜੋ ਕਿ ਉਸ ਸਮੇਂ ਡੀਐਸਪੀ ਪੱਟੀ ਤਾਇਨਾਤ ਸਨ ਤੇ ਮੁਕਾਬਲਾ ਉਹਨਾਂ ਦੀ ਹੋਣ ਦਾ ਦਾਅਵਾ ਕੀਤਾ ਸੀ, ਪਰ ਅਦਾਲਤੀ ਕਾਰਵਾਈ ਦੌਰਾਨ ਆਪਣੀ ਮੁਕਾਬਲੇ ਵਿੱਚ ਸ਼ਮੂਲੀਅਤ ਤੋਂ ਮੁੱਕਰ ਗਏ, ਜੋ ਸੀਤਾ ਰਾਮ ਨੂੰ ਸਜ਼ਾ ਲਈ ਅਹਿਮ ਸਬੂਤ ਬਣ ਗਿਆ। ਹੋਰ ਤੇ ਇਸ ਦੇ ਨਾਲ ਇਹ ਵੀ ਗੱਲ ਜੁੜਦੀ ਹੈ ਕਿ ਗੁਰਦੇਵ ਸਿੰਘ ਨੂੰ, ਬਲਦੇਵ ਸਿੰਘ ਤੇ ਸੁਖਵੰਤ ਸਿੰਘ ਨੂੰ ਮੁਕਾਬਲੇ ਦੇ ਕਾਗਜ਼ਾਤਾਂ 'ਚ ਸੁਖਦੇਵ ਸਿੰਘ ਜਿਹੜਾ ਕਿ ਗਲਤ ਨਾਂ ਲਿਖ ਕੇ ਇਹ ਕੋਸ਼ਿਸ਼ ਕੀਤੀ ਸੀ ਕਿ ਵਾਰਸਾਂ ਨੂੰ ਮ੍ਰਿਤਕਾਂ ਬਾਰੇ ਪਤਾ ਹੀ ਨਾ ਲੱਗ ਸਕੇ। ਪਰ ਕੁਲਜੀਤ ਸਿੰਘ ਢੱਟ ਦੇ ਭਰਾ ਤੇ ਸ਼ਹੀਦ ਭਗਤ ਸਿੰਘ ਦੇ ਭਾਣਜੇ ਹਰਭਜਨ ਸਿੰਘ ਢੱਟ ਨੇ ਕਿਹਾ ਕਿ ਕੁਲਜੀਤ ਸਿੰਘ ਦੇ ਮੁਕਾਬਲੇ ਸੰਬੰਧੀ ਸੀਤਾ ਰਾਮ ਨੂੰ ਘੱਟ ਸਜ਼ਾ ਮਿਲੀ ਸੀ, ਪਰ ਉਕਤ ਮਾਮਲੇ ਵਿੱਚ ਸੀਤਾ ਰਾਮ ਨੂੰ ਉਮਰ ਕੈਦ ਦੀ ਸਜ਼ਾ ਮਿਲਣ ਨਾਲ ਉਹਨਾਂ ਨੂੰ ਅਤੇ ਉਹਨਾਂ ਦੇ ਸਾਰੇ ਪਰਿਵਾਰ ਨੂੰ ਸ਼ਾਂਤੀ ਤਾਂ ਮਿਲੀ, ਜਿਨ੍ਹਾਂ ਦੇ ਪਰਿਵਾਰਕ ਮੈਂਬਰ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰ ਮੁਕਾ ਦਿੱਤੇ ਗਏ ਸਨ। ਤੇ ਹੁਣ ਤਰਨਤਾਰਨ ਦੇ ਇੱਕ ਬਹੁਤ ਪੁਰਾਣੇ ਮਾਮਲੇ ਦੇ ਵਿੱਚ ਸੀਤਾ ਰਾਮ ਨੂੰ ਉਮਰ ਕੈਦ ਦੀ ਮੁੜ ਤੋਂ ਸਜ਼ਾ ਸੁਣਾਈ ਗਈ ਹੈ। ਅਦਾਲਤੀ ਪ੍ਰਕਿਰਿਆ ਦੌਰਾਨ ਸਬੂਤਾਂ ਦੀ ਘਾਟ ਕਾਰਨ ਕਈ ਕੇਸਾਂ, ਇੱਕ ਕੇਸ ਜਿਹੜਾ ਪਹਿਲਾਂ ਸੀ ਉਸ ਵਿੱਚੋਂ ਬਰੀ ਵੀ ਹੁੰਦਾ ਹੈ, ਪਰ ਆਖਰਕਾਰ ਫਿਰ ਕਾਨੂੰਨ ਦੇ ਸ਼ਿਕੰਜੇ ਦੇ ਵਿੱਚ ਜਕੜਿਆ ਗਿਆ, ਜਿਹੜੀ ਹੈ ਉਸ ਪੰਜੇ ਦੇ ਵਿੱਚ ਜਕੜਿਆ ਗਿਆ, ਜਿਸ ਕਰਕੇ ਹੁਣ ਉਸ ਨੂੰ ਸਜ਼ਾ ਭੁਗਤਣੀ ਪਵੇਗੀ। ਸੀਤਾ ਰਾਮ ਦੇ ਹੋਰ ਅਜਿਹੇ ਕਿੰਨੇ ਪੁੱਠੇ ਕਾਰਨਾਮੇ ਹੋਣਗੇ ਜੋ ਸ਼ਾਇਦ ਹਾਲੇ ਤੱਕ ਨਾ ਅਦਾਲਤੀ ਪ੍ਰਕਿਰਿਆ ਦੌਰਾਨ, ਨਾ ਪੁਲਿਸ ਦੇ ਰਿਕਾਰਡ ਵਿੱਚ, ਨਾ ਕਿਤੇ ਹੋਰ ਰਿਕਾਰਡ ਤੇ ਜਿਹੜੇ ਨੇ ਕੀਤੇ ਗਏ ਹੋਣਗੇ। ਅਜਿਹੇ ਪੁੱਠੇ ਕਾਰਨਾਮਿਆਂ ਤੋਂ ਇੱਕ ਸਹਿਜੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਸੀਤਾ ਰਾਮ ਨੇ ਉਸ ਵਕਤ ਵੱਡੇ ਪੁਲਿਸ ਅਧਿਕਾਰੀਆਂ ਨਾਲ ਮਿਲ ਕੇ ਉਹਨਾਂ ਦਾ ਖਾਸਮ ਖਾਸ ਬਣ ਕੇ ਕਿੰਨੇ ਲੋਕਾਂ ਦੇ ਨਾਲ ਜ਼ੁਲਮ ਢਾਇਆ ਹੋਵੇਗਾ। ਇਸੇ ਕਾਰਨ ਉਸ ਇਲਾਕੇ ਦੇ ਵਿੱਚ ਇਸ ਨੂੰ ਜ਼ਾਲਮ ਥਾਣੇਦਾਰ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਹੁਣ ਇੰਸਪੈਕਟਰ ਸੀਤਾ ਰਾਮ ਦੀ ਜਿਹੜੀ ਬਜ਼ੁਰਗ ਅਵਸਥਾ ਦੇ ਵਿੱਚ ਸਜ਼ਾ ਭੁਗਤਣ ਦੀ ਜਿਹੜੀ ਇਹ ਗੱਲ ਜਾਂ ਘੜੀ ਸਾਹਮਣੇ ਆਈ ਹੈ, ਇਸ ਦੇ ਵਿੱਚ ਸ਼ਾਇਦ ਹੀ ਉਸ ਦੇ ਮਨ ਵਿੱਚ ਇਹ ਪਛਤਾਵਾ ਹੋਵੇ, ਕਿਉਂਕਿ ਕਈ ਕੇਸ ਨੇ ਜਿਹੜੇ ਉਸ ਨੂੰ ਸ਼ਾਇਦ ਹੀ ਰਾਤ ਨੂੰ ਸੌਣ ਵੀ ਨਾ ਦਿੰਦੇ ਹੋਣਗੇ। ਤਾਂ ਰੋਜ਼ਾਨਾ ਅਜੀਤ ਅਖਬਾਰ ਦੇ ਪੱਤਰਕਾਰ ਹਰਿੰਦਰ ਸਿੰਘ ਦੀ ਰਿਪੋਰਟ ਦੇ ਹਵਾਲੇ ਨਾਲ ਅਸੀਂ ਤੁਹਾਡੇ ਨਾਲ ਸਮੂਹ ਜਾਣਕਾਰੀ ਸਾਂਝੀ ਕੀਤੀ ਹੈ। ਫਿਲਹਾਲ ਜਦ ਤੱਕ ਕੋਈ ਇਸ ਬਾਬਤ ਜਾਂ ਅਜਿਹੇ ਕਾਰਨਾਮਿਆਂ ਕਰਨ ਦੀ ਹੋਰ ਕੋਈ ਭੇਤ ਖੁੱਲ੍ਹਦੀ ਰਿਪੋਰਟ ਸਾਹਮਣੇ ਆਉਂਦੀ ਹੈ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।